ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਨੂੰ ਤਾਂ ਸੇਕ ਆਉਣਾ ਹੀ ਆਉਣਾ ਅੰਮ੍ਰਿਤਪਾਲ ਦਾ, ਡਿਬਰੂਗੜ੍ਹ ਬੈਠਿਆਂ ਦਾ। ਮੋਦੀ ਤੇ ਅਮਿਤ ਸ਼ਾਹ ਨੂੰ ਵੀ ਪੂਰਾ ਜਿਹੜਾ ਸੇਕ ਆ ਉਹ ਲੱਗ ਰਿਹਾ। ਜਿਹੜੇ ਗੋਦੀ ਮੀਡੀਆ ਨੇ ਚੈਨਲ ਆ ਉਹ ਰੌਲਾ ਪਾ ਰਹੇ ਨੇ ਖਾਲਿਸਤਾਨੀ ਕਿਸ ਤਰ੍ਹਾਂ ਇਹ ਚੋਣਾਂ ਲੜ ਰਿਹਾ। ਦੇਖੋ, ਜੇ ਹਿੰਦੂ ਰਾਸ਼ਟਰ ਵਾਲੇ ਕਹਿ ਸਕਦੇ ਨੇ, ਸ਼ਿਵ ਸੈਨਾ ਵਾਲੇ, ਭਾਜਪਾ ਵਾਲੇ, RSS ਵਾਲੇ ਕਹਿ ਸਕਦੇ ਨੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹ ਦੇਸ਼ ਤੋੜਨ ਦੀਆਂ ਗੱਲਾਂ ਨਹੀਂ ਹੈਗੀਆਂ। ਨਾਲੇ ਬਾਦਲ ਸੁਣ ਲਏ, ਨਾਲੇ ਭਗਵੰਤ ਮਾਨ ਸੁਣ ਲਏ, ਨਾਲੇ ਆਪ ਵਾਲੇ ਸੁਣ ਲੈਣ, ਨਾ ਦੂਜੇ ਜਿਹੜੇ RSS BJP ਵਾਲੇ ਨੇ, ਕਾਂਗਰਸ, ਸਭ ਸੁਣ ਲੈਣ। ਤੇ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਆ, ਜਿੱਥੇ ਮਰਜ਼ੀ ਭੱਜ ਲਓ। ਜਿਹੜੇ ਬਜਰੰਗੀ ਗੁੰਡੇ ਵਰਗੇ ਜਿਨ੍ਹਾਂ ਨੇ ਮੇਵਾਤ ਦੇ ਵਿੱਚ ਥਾਣਾ ਫੂਕਿਆ, ਪੁਲਿਸ ਮਾਰੀ, ਜਿਹੜੇ ਗੱਡੀਆਂ ਫੂਕੀਆਂ, ਹੋਰ ਜਿਹੜਾ ਨੁਕਸਾਨ ਕੀਤਾ, ਉਹ Virsa Singh ਵਲਟੋਹੇ ਵਰਗੇ ਨੂੰ ਉਹ ਨਹੀਂ ਦਿਸਦਾ। ਉਹਨਾਂ ਤੇ ਕੋਈ NSA ਨਹੀਂ, ਉਹਨਾਂ ਨੂੰ ਬਾਹਰੋਂ ਬਾਹਰ ਜ਼ਮਾਨਤ ਆ।
ਉਹ ਤਾਂ ਕਹਿੰਦੇ ਸਮਝੌਤੇ ਤੌਰ ਤੇ ਚੱਲ ਰਿਹਾ, RSS ਦੇ ਨਾਲ ਗੱਠਜੋੜ ਹੋ ਸਕਦਾ।
ਮੈਨੂੰ ਐਂ ਦੱਸੋ ਵੀ Virsa Singh Valtoha, ਬਾਦਲ ਦੱਸੇ ਵੀ BJP RSS ਨਾਲ ਇਹਨਾਂ ਦਾ ਗੱਠਜੋੜ ਆ ਕਿ ਅੰਮ੍ਰਿਤਪਾਲ ਦਾ? ਰਿਸ਼ਤੇ ਤਾਂ ਇਹਨਾਂ ਦੇ ਨੇ, ਆਪਦੇ ਨੇ, ਕਾਇਮ ਉਹਨਾਂ ਨਾਲ ਸੰਬੰਧ ਨੇ ਇਹਨਾਂ ਦੇ। 9 ਮਾਸ ਦਾ ਕਦੇ ਰਿਸ਼ਤਾ ਰੱਖਦੇ ਨੇ, ਕਦੇ ਪਤੀ ਪਤਨੀ ਦਾ ਰਿਸ਼ਤਾ ਰੱਖਦੇ ਨੇ। ਗੱਲ ਇਹ ਅੰਮ੍ਰਿਤਪਾਲ ਨੂੰ ਕਹਿੰਦੇ ਨੇ। Virsa Singh Valtoha ਕਰਕੇ ਪੂਰੇ ਜਿਹੜਾ ਕਾਲੀ ਦਾਲ ਆ, ਕਾਲੀ ਦਾਲ ਨਹੀਂ ਅਸੀਂ ਕਹਿਣਾ, ਕਾਲੀ ਦਾਲ ਬਾਦਲ ਕਿਆਂ ਦੀ, ਇਹ ਸਾਰੀ ਲੈ ਕੇ ਡੁੱਬੂਗੀ, ਇਹਨੂੰ ਸਾਰਾ ਬੇੜਾ ਇਹਨਾਂ ਨਾਲ ਗਰਕ ਹੋਣਾ। ਜੇ ਸਾਡੇ 'ਚ ਬਾਦਲ ਵਰਗੇ ਗੱਦਾਰ ਨਾ ਹੋਣ, ਵਿਰਸੇ ਵਲਟੋਹੇ ਵਰਗੇ ਗੱਦਾਰ ਨਾ ਹੋਣ, ਸਾਡੇ ਇੱਥੇ ਅਕਾਲੀ ਦਲ ਵਾਲੇ ਗੱਦਾਰ ਨਾ ਹੋਣ, ਤੇ ਅਸੀਂ ਕਿਹਦੇ ਲੈਣ ਦੇ ਆ?
ਪੰਜਾਬ ਦੇ ਵਿੱਚ ਦੋ ਚਰਚਾਵਾਂ ਬੜੀਆਂ ਅਹਿਮ ਹੋ ਰਹੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਅਤੇ ਜੋ ਫਰੀਦਕੋਟ ਸੀਟ ਹੈ ਉਸ ਦੀ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਚੋਣ ਲੜਨ ਜਾ ਰਹੇ ਨੇ। ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਪਰ ਚਰਚਾਵਾਂ ਬੜੀਆਂ ਚੱਲਦੀਆਂ ਸੀਗੀਆਂ। 2-3 ਸਾਲ ਪਹਿਲਾਂ ਲੋਕਾਂ ਨੂੰ ਉਮੀਦ ਸੀਗੀ ਕਿ ਬਦਲਾਅ ਆਏਗਾ, ਕਹਿੰਦੇ ਬਦਲਾਅ ਨਹੀਂ ਆਇਆ, ਕੁਝ ਹੋਰ ਹੀ ਆ ਗਿਆ। ਪਰ ਹੁਣ ਲੋਕ ਕਹਿੰਦੇ ਸਾਨੂੰ ਬਦਲਾਅ ਚਾਹੀਦਾ ਹੈ, ਜੋ ਪੰਥ, ਪੰਜਾਬ, ਕਿਸਾਨੀ ਦੀ ਗੱਲ ਕਰੇ। ਪਰ ਇਸ ਦੇ ਵਿੱਚ ਸਵਾਲ ਇਹ ਵੀ ਨੇ, ਕਿਉਂਕਿ ਲੋਕ ਕਹਿ ਰਹੇ ਨੇ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ ਉਹ ਕਿਵੇਂ ਇੱਕ ਜਿਹੜੀ ਹੈ ਪ੍ਰਤੀਕਿਰਿਆ ਦੇ ਅਨੁਸਾਰ, ਇੱਕ ਅਨੁਕੂਲਨ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨਗੇ। ਬੜੀਆਂ ਚੀਜ਼ਾਂ ਨੇ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਬਾਬਾ ਜੀ?
ਚੜ੍ਹਦੀਆਂ ਕਲਾਂ, ਗੁਰੂ ਸਾਹਿਬ ਦੀ ਕਿਰਪਾ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਦੀ ਬੜੀ ਅਹਿਮ ਸੀਟ ਹੈ, ਅਕਾਲੀ ਦਲ ਤੋਂ Virsa Singh Valtoha ਤੇ ਕਾਂਗਰਸ ਤੋਂ Kulbir Zira, ਉਹਨਾਂ ਦੀ ਚਰਚਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਐਂਟਰੀ ਤੇ ਤੁਸੀਂ ਕਿਵੇਂ ਦੇਖਦੇ ਹੋ? ਅੰਮ੍ਰਿਤਪਾਲ ਸਿੰਘ ਹੋਰੀ ਉੱਥੋਂ ਸੀਟ ਕੱਢ ਲੈਣਗੇ? ਜਿਸ ਤਰੀਕੇ ਦੇ ਨਾਲ ਉਹਨਾਂ ਲਈ ਪ੍ਰਚਾਰ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਇਹ ਤਾਂ ਦੇਸ਼ ਨੂੰ ਮੰਨਦੇ ਨਹੀਂ, ਸੰਵਿਧਾਨ ਨੂੰ ਮੰਨਦੇ ਨਹੀਂ, ਨਾਗਰਿਕ ਨਹੀਂ ਮੰਨਦੇ, ਇਹ ਕਿਸ ਤਰੀਕੇ ਦੇ ਨਾਲ ਸੰਵਿਧਾਨ ਨੂੰ ਚੱਲਣਗੇ ਲੈ ਕੇ, ਉੱਥੇ ਕਿਵੇਂ ਸਹੁੰ ਚੁੱਕਣਗੇ, ਸਾਰੀਆਂ ਚੀਜ਼ਾਂ ਤੁਸੀਂ ਕਿਵੇਂ ਦੇਖਦੇ ਹੋ? ਕੀ ਸਾਰਾ ਸਿਨੈਰੀਓ ਹੈਗਾ?
ਦੇਖੋ, ਜਿਹੜੀ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਦੀ ਚਰਚਾ। ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਨੂੰ ਤਾਂ ਸੇਕ ਆਉਣਾ ਹੀ ਆਉਣਾ ਅੰਮ੍ਰਿਤਪਾਲ ਦਾ, ਡਿਬਰੂਗੜ੍ਹ ਬੈਠਿਆਂ ਦਾ।
ਜੀ।
ਮੋਦੀ ਤੇ ਅਮਿਤ ਸ਼ਾਹ ਨੂੰ ਵੀ ਪੂਰਾ ਜਿਹੜਾ ਸੇਕ ਆ ਉਹ ਲੱਗ ਰਿਹਾ। ਜਿਹੜੇ ਗੋਦੀ ਮੀਡੀਆ ਨੇ ਚੈਨਲ ਆ ਉਹ ਰੌਲਾ ਪਾ ਰਹੇ ਨੇ ਖਾਲਿਸਤਾਨੀ ਕਿਸ ਤਰ੍ਹਾਂ ਇਹ ਚੋਣਾਂ ਲੜ ਰਿਹਾ। ਦੇਖੋ, ਬਿਆਨ ਦੇਣੇ ਲਿਖਤੀ ਰੂਪ ਦੇ ਵਿੱਚ ਉਹ ਗੱਲਾਂ ਹੋਰ ਹੁੰਦੀਆਂ ਨੇ। ਗੱਲ ਕਹਿ ਦੇਣੀ ਇੱਕ ਲਿਖਤੀ ਰੂਪ ਦੇ ਵਿੱਚ ਹੋ ਜਾਣਾ, ਲਿਖਤੀ ਰੂਪ ਨੂੰ ਸਹੀ ਮੰਨਿਆ ਜਾਂਦਾ। ਗੱਲ ਕਹੀ ਹੋਈ ਬਦਲ ਵੀ ਸਕਦੀ ਆ, ਜਿਹੜਾ ਲਿਖਿਆ ਗਿਆ ਉਹ ਨਹੀਂ ਬਦਲਦਾ ਹੁੰਦਾ।
ਬਿਲਕੁਲ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇਖੋ, ਉਹ ਤਾਂ ਪਹਿਲਾਂ ਕਹਿੰਦਾ ਸੀ ਮੈਂ ਇਲੈਕਸ਼ਨ ਲੜਨੀ ਨਹੀਂ ਹੈਗੀ, ਉਹਨਾਂ ਤਾਂ ਕੋਰੀ ਨਾ ਕਰਤੀ ਸੀਗੀ ਲਾਸਟ ਤੱਕ। ਫਿਰ ਸਿੱਖ ਸੰਗਤਾਂ ਦੇ ਜਿਹੜਾ ਹੈਗਾ ਜ਼ੋਰ ਪਾਇਆ, ਅਪੀਲਾਂ ਕੀਤੀਆਂ ਵੀ ਹੋਰ ਕੋਈ ਰਾਹ ਨਹੀਂ ਹੈਗਾ, ਤੁਸੀਂ ਇਲੈਕਸ਼ਨ ਲੜੋ। ਕਿਉਂਕਿ ਇਸ ਤੋਂ ਪਹਿਲਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ, ਅਤਿੰਦਰਪਾਲ ਸਿੰਘ ਜੀ ਖਾਲਿਸਤਾਨੀ, ਹੋਰ ਵੀ ਬਹੁਤ ਸਾਰੇ ਜਿਹੜੇ ਉਸ 99 ਦੇ ਵਿੱਚ ਜੇਲ੍ਹਾਂ ਵਿੱਚ ਬੰਦ ਸੀ, ਸਰਕਾਰ ਨੇ ਧੱਕੇ ਨਾਲ ਕੀਤੇ, ਉਦੋਂ ਇਲੈਕਸ਼ਨ ਲਾਈ, ਉਦੋਂ ਜਿਹੜੇ ਇਹਨਾਂ ਨੂੰ MP ਸਾਰਿਆਂ ਨੂੰ ਜੇਲ੍ਹਾਂ 'ਚ ਬੰਦ ਸੀ ਜਿਹੜੇ, ਉਹਨਾਂ ਨੂੰ ਘੁਲਾਇਆ ਗਿਆ। ਉਹ ਵੱਡੀ ਲੀਡ ਦੇ ਵਿੱਚ ਜਿਹੜੇ ਹੈਗੇ ਸਾਰੇ ਜਿੱਤੇ, ਬਾਹਰ ਆਏ। ਸਰਦਾਰ ਸਿਮਰਨਜੀਤ ਸਿੰਘ ਮਾਨ ਇਸੇ ਸੀਟ ਤੋਂ ਖਡੂਰ ਸਾਹਿਬ ਤੋਂ ਬਹੁਤ ਵੱਡੀ ਲੀਡ ਦੇ ਵਿੱਚ ਜਿਹੜੇ ਜਿੱਤ ਕੇ ਪਾਰਲੀਮੈਂਟ ਤੇ ਅੱਜ ਵੀ ਉਹ ਜਿਹੜੇ MP ਸੀ। ਤੇ ਉਦੋਂ ਹੁਣ ਫਿਰ ਲੋਕਾਂ ਦੇ ਵਿੱਚ ਇਹੀ ਗੱਲ ਹੋਈ, ਦੇਖੋ ਜਿਹੜਾ ਪੰਥ ਵਾਸਤੇ ਕੰਮ ਕਰਦਾ, ਉਹਨੇ ਅੰਮ੍ਰਿਤ ਛਕਾਇਆ, ਉਹਨੇ ਲੋਕ ਜਿਹੜੇ ਨੌਜਵਾਨ ਨੂੰ ਨਸ਼ੇ ਛਡਾਏ, ਹੋਰ ਉਹਨੇ ਕੋਈ ਮਾੜਾ ਤਾਂ ਕੰਮ ਕੋਈ ਕਰਿਆ ਨਹੀਂ ਹੈਗਾ। ਕ੍ਰਿਮੀਨਲ ਦੱਸੋ ਕਿੱਥੇ ਕਰਿਆ, ਕਿੱਥੇ ਡਾਕਾ ਉਹਨੇ ਮਾਰਿਆ, ਕੋਈ ਲੁੱਟ ਖੋਹ ਕੀਤੀ ਤੇ ਜਾਂ ਕਿਤੇ ਭੰਨ ਤੋੜ ਕੀਤੀ ਹੋਵੇ, ਕਿਤੇ ਮਰਡਰ ਕੀਤਾ ਹੋਵੇ, ਕੁਛ ਤਾਂ ਹੋਵੇ ਨਾ। ਸਿਰਫ ਅੰਮ੍ਰਿਤ ਛਕਾ ਰਿਹਾ ਸੀ ਨਾ। ਅੰਮ੍ਰਿਤ ਛਕਾਉਣਾ ਜਾਂ ਨਸ਼ੇ ਛਡਾਉਣਾ ਕੋਈ ਵੱਡਾ ਗੁਨਾਹ ਨਹੀਂ ਹੈਗਾ। ਆਪਣੇ ਹੱਕਾਂ ਦੀ ਗੱਲ ਕਰਨੀ, ਆਜ਼ਾਦੀ ਦੀ ਗੱਲ ਕਰਨੀ, ਖਾਲਿਸਤਾਨ ਦੀ ਗੱਲ ਕਰਨੀ ਜਾਂ ਖਾਲਸਾ ਰਾਜ ਦੀ ਗੱਲ ਕਰਨੀ। ਦੇਖੋ, ਜੇ ਹਿੰਦੂ ਰਾਸ਼ਟਰ ਵਾਲੇ ਕਹਿ ਸਕਦੇ ਨੇ, ਸ਼ਿਵ ਸੈਨਾ ਵਾਲੇ, ਭਾਜਪਾ ਵਾਲੇ, RSS ਵਾਲੇ ਕਹਿ ਸਕਦੇ ਨੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹ ਦੇਸ਼ ਤੋੜਨ ਦੀਆਂ ਗੱਲਾਂ ਨਹੀਂ ਹੈਗੀਆਂ, ਉਹ ਅੱਤਵਾਦੀ ਨਹੀਂ ਹੈ, ਉਹ ਤਾਂ ਦੇਸ਼ ਭਗਤ ਹੋ ਗਏ। ਜੇ ਸਿੱਖਾਂ ਨੇ ਭਾਰਤ ਦੇ ਵਿੱਚ ਰਹਿ ਕੇ, ਹਾਲਾਂਕਿ ਪੰਜਾਬ ਆ ਜਿਹੜਾ ਸਾਡਾ ਲਹਿਦਾ ਦੇਸ਼ ਸੀ, ਇੱਥੇ ਸਿੱਖ ਰਾਜ 40 ਸਾਲ ਇੱਥੇ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ, ਇੱਥੇ ਬੰਦਾ ਸਿੰਘ ਬਹਾਦਰ ਨੇ ਪਹਿਲਾ ਰਾਜ ਸਿੱਖ ਕਾਇਮ ਕੀਤਾ। ਤੇ ਸਭ ਤੋਂ ਅੰਗਰੇਜ਼ਾਂ ਵੇਲੇ 100 ਸਾਲ ਜਿਹੜਾ ਹੈਗਾ ਪਹਿਲਾਂ ਕਬਜ਼ਾ ਹੋ ਗਿਆ ਸੀ ਭਾਰਤ ਦੇ ਉੱਤੇ, ਸਿੱਖ ਰਾਜ ਦੇ ਉੱਤੇ ਬਾਅਦ ਦੇ ਕਬਜ਼ਾ ਹੋਇਆ।
ਤੇ ਸਾਨੂੰ ਆਪਦਾ ਹੱਕ ਆ ਗੱਲ ਕਰਨ ਦਾ। ਜਦੋਂ ਉਸ ਵੇਲੇ 1947 ਦੇ ਵਿੱਚ ਗੱਲਾਂ ਹੋਈਆਂ ਨੇ, ਵੰਡ ਹੋਈ ਆ, ਉਸ ਵੇਲੇ ਨਹਿਰੂ ਤੇ ਗਾਂਧੀ ਨੇ ਕੀ ਲਿਖਤੀ ਰੂਪ ਦੇ ਵਿੱਚ ਪਿਆ ਸਾਰਾ ਕੁਛ ਦੇ ਵੀ ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣਨਾ ਪਊ, ਦੀ ਸਾਰਾ ਸਹੂਲਤ ਮਿਲੂਗੀ, ਤੁਹਾਨੂੰ ਜਿਹੜੇ ਬਰਾਬਰ ਦੇ ਅਧਿਕਾਰ ਦਿੱਤੇ ਜਾਣਗੇ, ਉਹ ਸਾਰੇ ਮੁੱਕਰ ਗਏ। ਜਦੋਂ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਇਹ ਪਤਾ ਲੱਗਿਆ, ਪਹਿਲਾਂ ਤਾਂ ਉਹਨਾਂ ਦੇ ਬੋਲਣੇ ਬਣਦੇ, ਉਦੋਂ ਹੀ ਲੈ ਲੈਂਦੇ ਖਾਲਸਾ ਰਾਜ, ਤੇ ਅੱਜ ਸਾਨੂੰ ਆਹ ਦੇਖਣਾ ਪੈਣਾ। ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਦਾ ਬੇੜਾ ਗਰਕ ਹੋਇਆ, ਜਿਹੜਾ ਉਦੋਂ ਖਾਲਸਾ ਰਾਜ ਨਹੀਂ ਲਿਆ ਇਹਨਾਂ ਨੇ। ਜਦੋਂ ਅੰਗਰੇਜ਼ ਜਾਂਦੇ ਹੋਏ ਕਹਿੰਦੇ ਸੀ ਵੀ ਤੁਸੀਂ ਲੈ ਲਓ, ਜਿਨ੍ਹਾਂ ਨੂੰ ਪਤਾ ਸੀ ਇਹਨਾਂ ਦੀ ਕਰਤੂਤ ਦਾ, ਉਹਨੇ ਇੱਕ ਰਾਤ ਵੀ ਨਹੀਂ ਕਿਹਾ ਵੀ ਅਸੀਂ ਇੱਕ ਰਾਤ ਵੀ ਅਸੀਂ ਇਹਨਾਂ ਨਾਲ ਨਹੀਂ ਕੱਟਣੀ ਚਾਹੁੰਦੇ। ਪਾਕਿਸਤਾਨ 14 ਅਗਸਤ ਨੂੰ ਆਜ਼ਾਦ ਹੋ ਗਿਆ, ਭਾਰਤ 15 ਨੂੰ ਹੋਇਆ। ਦੇਖ ਉਹਨਾਂ ਨੂੰ ਜਿਨ੍ਹਾਂ ਨੂੰ ਇਹਨਾਂ ਤੇ ਪਤਾ ਸੀ ਵੀ ਜਿਹੜੇ ਇਹ ਨੇ, ਇਹ ਉਹ ਕਹਿੰਦਾ ਹੁੰਦਾ ਸਿੱਖਾਂ ਨੂੰ ਵੀ ਤੁਸੀਂ ਇਹਨਾਂ ਦੀ ਗੁਲਾਮੀ ਦੇਖੀ, ਆਜ਼ਾਦੀ ਨਹੀਂ ਦੇਖੀ। ਜਦੋਂ ਆਜ਼ਾਦ ਹੋ ਗਏ ਫਿਰ ਦੇਖਿਓ ਤੁਸੀਂ ਇਹ ਕੀ ਕਰਦੇ ਨੇ ਤੁਹਾਡੇ ਨਾਲ, ਜੇ ਤੁਸੀਂ ਨਹੀਂ ਵੱਖਰਾ ਰਾਜ ਲੈਣਾ। ਇਹੀ ਗੱਲ ਹੋ ਗਈ ਤੇ ਸਾਡੇ ਅਧਿਕਾਰ ਨਹੀਂ ਦਿੱਤੇ ਗਏ। ਜੇ ਹੁਣ ਅਸੀਂ ਆਪਦੇ ਅਧਿਕਾਰਾਂ ਦੀ ਗੱਲ ਕਰੀਏ ਫਿਰ ਤਾਂ ਅਸੀਂ ਅੱਤਵਾਦੀ ਹਾਂ, ਅਸੀਂ ਵੱਖਵਾਦੀ ਹਾਂ, ਅਸੀਂ ਦੇਸ਼ ਧਰੋਹੀ ਹਾਂ। ਜੇ ਉਹ ਹਿੰਦੂ ਕਰਨ, ਹਿੰਦੂਤਵਾ ਕਰੇ, ਦੇਸ਼ ਤੋੜਨ ਦੀਆਂ ਗੱਲਾਂ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰੇ, ਉਹ ਦੇਸ਼ ਭਗਤ ਹੋ ਗਏ। ਇਸ ਕਰਕੇ ਹਰੇਕ ਨੂੰ ਇਹ ਜਿਹੜੀ ਹੈਗੀ ਆ ਗੱਲ ਕਰਨ ਦਾ ਅਧਿਕਾਰ ਆ ਇੱਥੇ ਸੰਵਿਧਾਨ ਮੁਤਾਬਕ।
ਬਾਬਾ ਜੀ, ਇਸ ਦੇ ਵਿੱਚ ਇਹ ਵੀ ਚੀਜ਼ ਹੈਗੀ ਆ, Virsa Singh Valtoha ਕਹਿ ਰਹੇ ਨੇ ਕਿ ਅੰਮ੍ਰਿਤ ਛਕਾ ਦੇਣਾ ਇਹ ਕਿੱਡੀ ਕੁ ਵੱਡੀ ਗੱਲ ਹੋ ਗਈ, ਨਸ਼ੇ ਛਡਵਾ ਦੇਣਾ ਇਹ ਕਿੱਡੀ ਕੁ ਵੱਡੀ ਗੱਲ ਹੋ ਗਈ। ਕਹਿੰਦੇ ਮੈਂ ਤਾਂ ਇੰਨੇ NSA ਹੰਢਾਈਆਂ ਨੇ ਪਿੰਡੇ ਤੇ, ਆਪਣੇ ਜੇਲ੍ਹਾਂ ਕੱਟੀਆਂ ਨੇ, ਇਹ ਸਾਲ 6 ਮਹੀਨਿਆਂ ਦੇ ਵਿੱਚ ਆ ਕੇ ਕੀ ਬਦਲ ਦੇਣਗੇ? ਕਹਿੰਦੇ RSS ਦੇ ਨਾਲ, BJP ਨਾਲ, ਇਹਨਾਂ ਨਾਲ ਜੁੜੇ ਹੋਣਗੇ, ਐਵੇਂ ਦੀਆਂ ਗੱਲਾਂ ਕਰਦੇ ਹੋਗੇ। ਫਿਰ ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਦਾ ਫਿਰ ਸਮਝੌਤਾ ਹੋਇਆ ਕਿਸੇ ਪਾਰਟੀ ਦੇ ਨਾਲ, ਫਿਰ ਉਹ ਤਾਂ ਇਸ ਹਿਸਾਬ ਨਾਲ ਚੱਲ ਰਿਹਾ, ਤਾਂ ਸਾਰੀਆਂ ਚੀਜ਼ਾਂ ਮਿਲ ਰਹੀਆਂ ਨੇ? NSA ਕਹਿੰਦੇ ਟੁੱਟਦੀ ਨਹੀਂ ਹੈਗੀ ਇੰਨੀ ਛੇਤੀ ਤਾਂ।
ਦੇਖੋ, ਜਿਹੜਾ ਕਾਨੂੰਨ ਦੇ ਮੁਤਾਬਕ ਜਦੋਂ ਉਹਦੇ ਉੱਤੇ ਕੋਈ NSA ਬਣਦੀ ਕੋਈ ਨਹੀਂ ਹੈਗੀ, ਕਿਹੜੀ ਧਾਰਾ ਕਾਨੂੰਨ ਦੀ ਆ ਕਹਿੰਦੀ ਵੀ ਉਹਨੂੰ NSA ਲਾ ਕੇ ਅੰਦਰ ਕਰ ਦਿਓ। ਉਹਨੇ ਤਾਂ ਕੋਈ ਇਹੋ ਜਿਹਾ ਕਰਿਆ ਹੀ ਨਹੀਂ ਨਾ। ਜੇ ਕੋਈ ਰੌਲਾ ਵੀ ਸੀਗਾ ਉੱਥੇ, ਝੜਪ ਹੋਈ ਆ, ਜੇ ਉਹਦੇ 307 ਲੱਗਦੀ ਸੀ, ਉਹਨੂੰ ਕਿਤੇ ਥਾਣੇ ਦੇ ਜੇਲ੍ਹ 'ਚ ਬੰਦ ਕਰ ਦਿੰਦੇ ਆ, ਉਹ ਜ਼ਮਾਨਤ ਹੋ ਜਾਂਦੀ। ਤੇ ਜਿਹੜੇ ਬਜਰੰਗੀ ਗੁੰਡੇ ਵਰਗੇ ਜਿਨ੍ਹਾਂ ਨੇ ਮੇਵਾਤ ਦੇ ਵਿੱਚ ਥਾਣਾ ਫੂਕਿਆ, ਪੁਲਿਸ ਮਾਰੀ, ਜਿਹੜੇ ਗੱਡੀਆਂ ਫੂਕੀਆਂ, ਹੋਰ ਜਿਹੜਾ ਨੁਕਸਾਨ ਕੀਤਾ, ਉਹ Virsa Singh ਵਲਟੋਹੇ ਵਰਗੇ ਨੂੰ ਉਹ ਨਹੀਂ ਦਿਸਦਾ। ਉਹਨਾਂ ਤੇ ਕੋਈ NSA ਨਹੀਂ, ਉਹਨਾਂ ਨੂੰ ਬਾਹਰੋਂ ਬਾਹਰ ਜ਼ਮਾਨਤਾਂ। ਇਹ ਕਿੱਦਾਂ ਦੀ ਗੱਲ ਆ?
ਉਹ ਤਾਂ ਕਹਿੰਦੇ ਸਮਝੌਤੇ ਤੌਰ ਤੇ ਚੱਲ ਰਿਹਾ, RSS ਦੇ ਨਾਲ ਗੱਠਜੋੜ ਹੋ ਸਕਦਾ।
ਮੈਨੂੰ ਐਂ ਦੱਸੋ ਵੀ Virsa Singh Valtoha ਬਾਦਲ ਦੱਸੇ ਵੀ BJP RSS ਨਾਲ ਇਹਨਾਂ ਦਾ ਗੱਠ ਜੋੜ ਆ ਕਿ ਅੰਮ੍ਰਿਤਪਾਲ ਦਾ? ਇਹ ਤਾਂ ਕਹਿੰਦੇ ਸਾਡੇ ਪਤੀ ਪਤਨੀ ਨਾਲ ਰਿਸ਼ਤਾ। ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਪਤਨੀ ਬਾਦਲ ਆ ਕਿ ਉਹ ਆ ਦੂਜਾ ਮੋਦੀ ਆ ਜਾਂ ਕੀ ਆ, ਇਹ ਇਹਨਾਂ ਤੇ ਚੱਲਦਾ। ਰਿਸ਼ਤੇ ਤਾਂ ਇਹਨਾਂ ਦੇ ਨੇ, ਆਪਦੇ ਨੇ ਕਾਇਮ, ਉਹਨਾਂ ਨਾਲ ਸੰਬੰਧ ਨੇ ਇਹਨਾਂ ਦੇ। 9 ਮਾਸ ਦਾ ਕਦੇ ਰਿਸ਼ਤਾ ਰੱਖਦੇ ਨੇ, ਕਦੇ ਪਤੀ ਪਤਨੀ ਦਾ ਰਿਸ਼ਤਾ ਰੱਖਦੇ ਨੇ। ਗੱਲ ਇਹ ਅੰਮ੍ਰਿਤਪਾਲ ਨੂੰ ਕਹਿੰਦੇ ਨੇ।
ਉਹ ਇਹੋ ਜਿਹੀ ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਆਪਦਾ ਡਰ ਵੜ ਵੜ ਖਾਣ ਲੱਗ ਗਿਆ। ਇਹ ਸੀਟ ਨੇ ਜਿਹੜਾ ਅਕਾਲੀ ਦਲ ਦਾ ਮਾੜਾ ਮੋਟਾ ਵਜੂਦ ਰਹਿੰਦਾ ਸੀ, ਉਹ ਵੀ ਖਤਮ ਕਰਨਾ, ਕਿਉਂਕਿ ਇਹਨਾਂ ਨੇ ਬੇਅਦਬੀਆਂ ਕਰਾਈਆਂ। ਮੈਂ ਬੈਠਾ ਬਲਟੋਹੇ ਨੂੰ ਪੁੱਛਣਾ ਚਾਹੁੰਦਾ, ਜੇ ਤੇਰੇ ਤੇ NSA ਲੱਗੀ ਆ, ਤੂੰ ਕਹਿੰਦਾ ਮੈਂ ਜੇਲ੍ਹਾਂ ਕੱਟੀਆਂ ਸੀ, ਕਹਿੰਦੇ ਵੀ ਤੂੰ ਜੇਲ੍ਹਾਂ ਕੱਟੀਆਂ, ਤੈਨੂੰ ਪੰਥ ਨੇ ਕਿੰਨੇ ਵਾਰੀ ਵਜ਼ੀਰੀ ਦਿੱਤੀ, ਤੂੰ ਕਿੰਨੇ ਵਾਰੀ MLA ਬਣਿਆ? ਜੇ ਹੁਣ ਸੀਟ ਛੱਡ ਦਿੰਦੇ ਫਿਰ ਕੀ ਤੁਹਾਨੂੰ ਹੋ ਜਾਣਾ ਸੀਗਾ? Virsa Singh Valtoha ਕਰਕੇ ਪੂਰੇ ਜਿਹੜਾ ਕਾਲੀ ਦਾਲ ਆ, ਕਾਲੀ ਦਾਲ ਨਹੀਂ ਅਸੀਂ ਕਹਿਣਾ, ਕਾਲੀ ਦਾਲ ਬਾਦਲ ਕਿਆਂ ਦੀ, ਇਹ ਸਾਰੀ ਲੈ ਕੇ ਡੁੱਬੂਗੀ, ਇਹਨੂੰ ਸਾਰਾ ਬੇੜਾ ਇਹਨਾਂ ਨਾਲ ਗਰਕ ਹੋਣਾ। ਇੱਕ ਅੱਧੀ ਸੀਟ ਆਊਗਾ, ਅਬਲਾ ਤਾਂ ਉਹ ਵੀ ਨਹੀਂ ਆਉਣੀ ਹੈਗੀ ਇਹਨਾਂ ਨੂੰ। ਇਹਨਾਂ ਦੀ ਜਮੀ ਖਤਮ ਹੀ ਆ ਇਹਨਾਂ ਦੀ ਕਹਾਣੀ, ਜਿੱਥੇ ਮਰਜ਼ੀ ਭੱਜ ਲੈਣ। ਬਾਦਲ ਅੱਜ ਕੀ ਬੋਲਿਆ ਉਸੇ। ਇਹ ਸਾਰਾ ਕੁਝ ਪੰਜਾਬ ਜਾਣਦਾ, ਨੌਜਵਾਨ ਸਭ ਕੁਝ ਜਾਣ ਚੁੱਕੇ ਨੇ। ਅੱਜ ਜਿਹੜੀ ਹਵਾ ਪੰਜਾਬ ਦੀ ਪੰਥ ਦੇ ਵੇਗ ਦੇ ਵਿੱਚ ਵਗ ਰਹੀ ਆ, ਫਰੀਦਕੋਟ ਸੀਟ, ਖਡੂਰ ਸਾਹਿਬ ਸੀਟ, ਇਹ ਜਿਹੜੀਆਂ ਨੇ ਡਿਕਲੇਅਰ ਹੋ ਗਈਆਂ ਪੱਕੀਆਂ ਪੰਥ ਦੇ। ਕੱਲ੍ਹ ਦੇਖੋ ਉੱਥੇ ਜਿਹੜਾ ਹੈਗਾ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਕਿੱਡਾ ਵੱਡਾ ਇਕੱਠ ਸੀ, ਪਹਿਲੀ ਵਾਰ ਉਹ ਇਕੱਠ ਹੋਇਆ।
ਮੈਂ ਇਹਨਾਂ ਦਾ ਵੀ ਗੱਲ ਕਰਨਾ ਚਾਹਾਂਗਾ, ਜ਼ਿਕਰ ਕਰਨਾ ਚਾਹਾਂਗਾ ਕਿ ਫਰੀਦਕੋਟ ਤੋਂ ਬੜੀ ਮਹਾਨ ਹਸਤੀ ਹੈ ਉਹ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਦੀ ਕੁਰਬਾਨੀ ਬੜੀ ਵੱਡੀ ਸੀਗੀ, ਸਰਬਜੀਤ ਸਿੰਘ ਹੋਰਾਂ ਦੀ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪੰਥ ਲਈ ਸੇਵਾ ਕਰਦੇ ਨੇ, ਕੌਮ ਦੇ ਲਈ ਸੇਵਾ ਕਰਦੇ ਨੇ, ਤੇ ਉਹਨਾਂ ਨੂੰ ਫਤਵਾ ਮਿਲੇਗਾ, ਲੋਕ ਫਤਵਾ ਦੇਣਗੇ? ਕਿਉਂਕਿ ਇੱਕ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਤਾਂ ਖਾਲਿਸਤਾਨੀਆਂ ਨਾਲ ਚੱਲਦੇ ਨੇ, ਇਹਨਾਂ ਨੂੰ ਫੰਡਿੰਗ ਹੁੰਦੀ ਹੈ, ਇਹ ਤਾਂ ਇਸ ਤਰੀਕੇ ਦੇ ਨਾਲ ਨੇ, ਇਹ ਤਾਂ ਤੋੜਨ ਦੀਆਂ ਗੱਲਾਂ ਕਰਦੇ ਨੇ। ਇਸ ਤਰੀਕੇ ਦਾ ਤਾਂ ਨਹੀਂ ਕੁਝ ਹੋਏਗਾ? ਫਤਵਾ ਮਿਲ ਜਾਏਗਾ ਫਿਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚ?
ਦੇਖੋ, ਮੈਂ ਇਹੀ ਪੁੱਛਣਾ ਚਾਹੁੰਦਾ, ਜਿਹੜੇ ਲੋਕ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਸਾਨੂੰ ਅੱਤਵਾਦੀ ਦੇਸ਼ ਧਰੋਹੀ ਕਹਿੰਦੇ ਨੇ, ਉਹੀ ਅਸੀਂ ਸਿੱਖਾਂ ਜਿਹੜੇ ਅੱਜ ਬਾਰਡਰ ਦੇ ਉੱਤੇ ਲੜ ਰਹੇ ਹਾਂ। ਉਹ ਸਾਡੇ ਉੱਥੇ ਭੈਣ ਭਰਾ ਬੈਠੇ ਨੇ, ਜਿਹੜੇ ਸਾਡੇ ਬੱਚੇ ਬੈਠੇ ਨੇ ਜਿਹੜੇ ਬਾਰਡਰਾਂ ਦੇ ਉੱਤੇ, ਜਿਹਦੀ ਬਦੌਲਤ ਇਹ ਭਾਰਤ ਬਚਿਆ ਹੋਇਆ ਅੱਜ ਵੀ। ਜੇ ਤੁਸੀਂ ਇਹਨਾਂ ਨੂੰ ਬਾਹਲਾ ਹੋਵਾ ਨਾ, ਉੱਥੋਂ ਬਾਰਡਰਾਂ ਤੋਂ ਇੱਕ ਵਾਰੀ ਸਿੱਖ ਫੌਜਾਂ ਬੁਲਾ ਕੇ ਦੇਖੋ, ਫਿਰ ਪਤਾ ਲੱਗ ਜੂ ਇਹਨਾਂ ਨੂੰ ਵੀ ਕੀ ਭਾਅ ਵਿਕਦੇ ਆ। ਚਾਈਨਾ ਵਾਲੇ ਹੱਥ ਨੂੰ ਨਾ ਇਹਨਾਂ ਦੇ ਸਿੱਕੇ ਛਡਾ ਦੇਣਾ, ਨਾਲੇ ਪਾਕਿਸਤਾਨ ਵਾਲੇ। ਇਹ ਤਾਂ ਸਿੱਖਾਂ ਕਰਕੇ ਹੀ ਜਿਹੜਾ ਹੈਗਾ ਹਿੰਦੂ ਅੱਜ ਵੀ ਬਚਿਆ ਹੋਇਆ ਭਾਰਤ, ਸਿੱਖ ਫੌਜ ਕਰਕੇ ਹੀ ਡਰਦੇ ਨੇ ਉਹ। ਇਸ ਕਰਕੇ ਇਹ ਸਾਨੂੰ ਖਾਲਿਸਤਾਨੀ ਜਿਹੜੇ ਟੈਗ ਲਾਉਂਦੇ ਨੇ, ਫਿਰ ਕੋਈ ਗੱਲ ਨਹੀਂ, ਜੇ ਅਧਿਕਾਰ ਮੰਗਣਾ, ਆਪਦੇ ਹੱਕ ਮੰਗਣੇ ਖਾਲਿਸਤਾਨੀ ਆ ਤਾਂ ਕੋਈ ਗੱਲ ਨਹੀਂ, ਫਿਰ ਸਾਨੂੰ ਖਾਲਿਸਤਾਨੀ ਰਹਿਣ ਦਿਓ। ਅਸੀਂ ਗੁਰੂ ਕੇ ਸਿੰਘਾਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ। ਅਸੀਂ ਕਿਸੇ ਦਾ ਬੁਰਾ ਤਾਂ ਅੱਜ ਤੱਕ ਸੋਚਿਆ ਹੀ ਕੋਈ ਨਹੀਂ ਹੈਗਾ, ਸਰਬੱਤ ਦਾ ਹੀ ਭਲਾ ਮੰਗਦੇ ਆਏ ਹਾਂ। ਅਤੇ ਅਸੀਂ ਤਾਂ ਆਕੜਾਂ ਭੰਨਣ ਵਾਲੇ ਹਾਂ, ਹੈਂਕੜਾਂ ਭੰਨਦੇ ਹਾਂ ਇਹਨਾਂ ਦੀਆਂ ਜਿਹੜੇ ਕਹਿੰਦੇ ਫਿਰਦੇ ਨੇ। ਜੇ ਸਾਡੇ 'ਚ ਬਾਦਲ ਵਰਗੇ ਗੱਦਾਰ ਨਾ ਹੋਣ, ਵਿਰਸੇ ਵਲਟੋਹੇ ਵਰਗੇ ਗੱਦਾਰ ਨਾ ਹੋਣ, ਸਾਡੇ ਇੱਥੇ ਅਕਾਲੀ ਦਲ ਵਾਲੇ ਗੱਦਾਰ ਨਾ ਹੋਣ, ਤੇ ਅਸੀਂ ਕਿਹਦੇ ਲੈਣ ਦੇ ਆ? ਇਹ ਕਹਿੰਦੇ ਅਸੀਂ ਪੰਥਕ ਆ। ਇਹਨਾਂ ਕੋਲ ਕੋਈ ਪੰਥ ਦਾ ਇੱਕ ਇੰਨਾ ਰੱਤੀ ਭਰ ਵੀ ਇਹਨਾਂ ਕੋਲ ਪੰਥ ਦੀ ਜਿਹੜਾ ਹੈਗਾ ਉਹ ਹੈ ਨਹੀਂ ਕੋਈ ਚੀਜ਼। ਇਹਨਾਂ ਨੇ ਤਾਂ ਬੇੜਾ ਗਰਕ ਕਰਿਆ। ਜਦੋਂ ਵੀ ਸਰਕਾਰ ਆਈ, ਇਹਨਾਂ ਨੇ ਕਦੇ ਸੌਦਾ ਸਾਧ ਨੂੰ ਪ੍ਰੋਟੈਕਸ਼ਨ ਦਿੱਤੀ, ਕਦੇ ਉਹਨਾਂ ਨੂੰ ਮਾਫੀ ਦਿੱਤੀ, ਕਦੇ ਕੁਛ ਕਰਾਇਆ, ਕਦੇ ਜਥੇਦਾਰ ਬਾਦਲ ਤੇ ਕਦੇ ਕੁਛ ਕਰਾਤਾ ਇਹਨਾਂ ਨੇ। ਇਹਨਾਂ ਦੀ ਮਰਜ਼ੀ ਚੱਲੂ। ਇਹ ਜਿਹੜਾ ਕੋਈ ਉਹ ਇਹ ਪੰਥ ਨੇ, ਜੇ ਕੋਈ ਹੋਰ ਕਹੇ ਪੰਥ ਦੀ ਗੱਲ ਕਰੇ, ਉਹ RSS ਦੇ ਬੰਦੇ ਹੋ ਗਏ। RSS ਦੇ ਬੰਦੇ ਇਹ ਨੇ, ਬਾਦਲ ਕੇ ਨੇ। ਅਸੀਂ ਸਾਬਤ ਕਰਦੇ ਜਿੱਥੇ ਮਰਜ਼ੀ ਬਾਦਲ ਆਵੇ, ਜਿਹੜਾ ਮਰਜ਼ੀ ਆ ਕੇ ਬੈਠੇ। ਇਹਨਾਂ ਤੋਂ ਗੱਲ ਲੋਕਾਂ ਨੇ ਉਹ ਪਤਾ ਹੀ ਲੱਗ ਜਾਣਾ 4 ਤਰੀਕ ਨੂੰ ਉਹਨਾਂ ਦੇ ਕਿੱਥੇ ਕਿਹੜੇ ਪਾਣੀ 'ਚ ਬੈਠੇ ਨੇ। ਲੋਕਾਂ ਨੇ ਇਹਨਾਂ ਨੂੰ ਫਤਵਾ ਦੇ ਹੀ ਦੇਣਾਗਾ। ਤੁਸੀਂ ਦੇਖਦੇ ਜਾਓ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ, ਇੱਕ ਆਮ ਉੱਠ ਕੇ ਘਰਾਂ ਦੇ ਵਿੱਚੋਂ ਹਰਾ ਤੇ ਬਾਦਲ ਦੀ ਗੋਡਣੀ ਲਵਾਤੀ, ਸੁਖਬੀਰ ਬਾਦਲ ਦੀ ਗੋਡਣੀ ਲਵਾਤੀ। ਫਿਰ ਜੇ ਐਡੇ ਹੀ ਬਾਦਲ ਨੂੰ ਸੀਗਾ, MP ਸੀ ਪਿਛਲੇ ਪਲਾਨ ਦੇ ਵਿੱਚ ਫਿਰੋਜ਼ਪੁਰ ਤੋਂ, ਫਿਰ ਹੁਣ ਖੜ ਜਾਂਦਾ ਤਾਂ ਦੇਖ ਲੈਂਦਾ ਝੱਟ। ਇਹ ਪਹਿਲਾਂ ਹੀ ਡਰ ਗਏ ਵੀ ਅਸੀਂ ਹਾਰਾਂਗੇ। ਡਰਦਾ ਵੋਟਾਂ 'ਚ ਹੀ ਨਹੀਂ ਖੜਿਆ ਬਾਦਲ। ਮਜੀਠੀਆ ਖੜ ਕੇ ਦੇਖ ਲੈਂਦਾ, ਜਿਹੜਾ ਬਾਜਾ ਵੱਡਾ ਕਹਿੰਦਾ ਮੈਂ ਮਾਝੇ ਦਾ ਮਝੈਲ ਆ, ਖੜ ਜਾਂਦਾ ਉਹ ਵੀ।
ਬਿਲਕੁਲ।
ਇਹਨਾਂ ਨੂੰ ਪਤਾ ਇਹਨਾਂ ਦੀ ਹਾਲਤ ਕੀ ਹੋਣੀ ਆ।
ਬਿਲਕੁਲ। ਦੂਜੇ ਪਾਸੇ Kulbir Zira ਵੀ ਉੱਥੋਂ ਕਾਂਗਰਸ ਤੋਂ ਚੋਣ ਲੜ ਰਹੇ ਨੇ। ਉਹ ਕਹਿ ਰਹੇ ਨੇ ਕਿ ਇੱਥੇ ਤਾਂ ਹੁਣ ਨਸ਼ਾ ਇੰਜ ਵਿਕ ਰਿਹਾ ਜਿਵੇਂ ਹੱਟੀ ਤੋਂ ਕੋਈ ਚੀਜ਼ ਵਿਕ ਰਹੀ ਹੋਵੇ, ਥਾਂ ਥਾਂ ਤੇ ਨਸ਼ਾ ਕਹਿੰਦੇ। ਇਹ ਲੱਗਦਾ ਨਹੀਂ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਚੀਜ਼ ਕਹੀ ਹੈ, ਕਿਉਂਕਿ ਕਾਂਗਰਸ ਨੇ ਕਿੰਨਾ ਟਾਈਮ ਸੱਤਾ ਹੰਢਾਈ ਹੈ ਤੇ ਉਸ ਵੇਲੇ ਨਹੀਂ ਬੰਦ ਹੋਇਆ, ਹੁਣ MP ਰਹਿ ਕੇ ਬਣ ਕੇ ਕੀ ਬੰਦ ਕਰਨਗੇ? ਕੀ ਲੱਗਦਾ ਕਿ ਆਪਦੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈਗਾ?
ਦੇਖੋ, ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਗੱਲ ਕਰਦਾ, ਜਿਹੜੇ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਵਾਲੇ ਨੇ, ਬਾਦਲ ਕੇ ਨੇ, ਆਪ ਵਾਲੇ ਨੇ ਤੇ ਜਾਂ ਇਹ ਦੂਜੇ ਭਾਜਪਾ ਵਾਲੇ ਨੇ, ਇਹਨਾਂ ਨੇ ਕਿੰਨਾ ਚਿਰ ਪੰਜਾਬ ਦੀ ਸੱਤਾ ਦਾ ਆਨੰਦ ਮਾਣਿਆ ਤੇ ਜਿਹੜੇ ਆਪ ਵਾਲੇ ਝਾੜੂ ਮਾਣ ਰਹੇ ਨੇ। ਦੇਖੋ, ਜਿਹੜੇ ਨਸ਼ਾ ਬੰਦ ਕਰਨਾ ਹੋਵੇ, ਜਿਹੜੀ ਗੌਰਮੈਂਟ ਹੈ 1 ਮਿੰਟ 'ਚ ਕਰਾ ਦਿੰਦੀ ਆ। ਨਸ਼ੇ ਵਾਲਿਆਂ ਦਾ ਤਾਂ ਇਹ ਸਾਥ ਦਿੰਦੇ ਨੇ, ਆਪ ਵਿਕਾ ਰਹੇ ਨਸ਼ਾ। ਪਰਮਿੰਦਰ ਝੋਟੇ ਹੋਣਾਂ ਵੜ ਗਏ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ, ਉਹਨਾਂ ਨੂੰ ਫੜ ਕੇ ਅੰਦਰ ਕਰ ਦਿੱਤਾ ਧੱਕੇ ਨਾਲ। ਜਿਹੜਾ ਕੋਈ ਆਵਾਜ਼ ਚੁੱਕਦਾ ਉਹਨੂੰ ਕੁੱਟਦੇ ਨੇ ਜਾ ਕੇ, ਉਹਨੂੰ ਮਾਰ ਦਿੰਦੇ ਨੇ। ਸਰਕਾਰਾਂ ਆਪ ਜਿਹੜੀਆਂ ਨਸ਼ਾ ਉਹ ਵੇਚਦੀਆਂ ਨੇ, ਆਪ ਵਿਕਵਾਉਂਦੀਆਂ ਨੇ। ਤੇ ਬਾਦਲ ਕਿਆਂ ਨੇ ਤਾਂ ਸਾਰਾ ਨਸ਼ਾ ਲਿਆਂਦਾ ਹੀ ਆ। ਮਜੀਠੀਆ ਦੇ ਉੱਤੇ ਸਾਰੇ ਇਲਜ਼ਾਮ ਵਾਲੇ ਨੇ, ਜਗਦੀਸ਼ ਭੋਲਾ ਅੱਜ ਤੱਕ ਵੀ ਅੰਦਰ ਆ, ਉਹਨੇ ਸਰੇਆਮ ਕਹਿਤਾ ਸੀ, ਉਹਨੂੰ ਕਿਉਂ ਫੜਾ ਦੋ? ਸਰਕਾਰ ਸੀ ਇਹਨਾਂ ਦੀ, ਆਪਣੇ ਕਾਂਗਰਸੀਆਂ ਦੀ, ਫੜ ਲੈਂਦੇ। ਉਦੋਂ ਕੈਪਟਨ ਜਿਹੜਾ ਅਮਰਿੰਦਰ ਸਿੰਘ, ਉਹਨੇ ਸਹੁੰ ਖਾਧੀ ਸੀ ਵੀ ਮੈਂ ਨਸ਼ਾ ਵੀ ਬੰਦ ਕਰੂੰਗਾ 4 ਹਫ਼ਤਿਆਂ 'ਚ, ਬੇਅਦਬੀ ਦਾ ਜਿਹੜਾ ਹੈਗਾ ਉਹ ਵੀ ਇਨਸਾਫ ਦੇਊਂਗਾ। ਨਾ ਬੇਅਦਬੀ ਦਾ ਇਨਸਾਫ ਦਾ, ਨਾ ਨਸ਼ੇ ਬੰਦ ਕੀਤੇ। ਅੱਜ ਵੀ ਧੜੱਲੇ ਨਾਲ ਅੱਜ ਵੀ ਵਾਚਨ ਜਿਹੜੇ ਮਰਜ਼ੀ ਸ਼ਹਿਰ 'ਚ, ਜਿਹੜੀ ਮਰਜ਼ੀ ਗਲੀ 'ਚ, ਜਿਹੜੇ ਮਰਜ਼ੀ ਪਿੰਡ 'ਚ ਜਾ ਕੇ ਲੈ ਸਕਦੇ ਹੋ। ਇਸ ਕਰਕੇ ਜੇ ਕੋਈ ਨਸ਼ਿਆਂ ਦੀ ਮੁਹਿੰਮ ਨੂੰ ਠੱਲ ਪਾ ਸਕਦਾ, ਉਹ ਭਾਈ ਅੰਮ੍ਰਿਤਪਾਲ ਸਿੰਘ ਆ, ਜਿਹਨੇ ਇੱਕ ਸਾਲ ਦੇ ਅੰਦਰ ਆ ਕੇ 5-7 ਮਹੀਨਿਆਂ ਦੇ ਵਿੱਚ ਜਿਹੜਾ ਹੈਗਾ 50% ਨਸ਼ਿਆਂ ਦੇ ਉੱਤੇ ਕਾਬੂ ਪਾ ਲਿਆ ਸੀ। ਨੌਜਵਾਨ ਜਿਹੜੇ ਅੰਮ੍ਰਿਤ ਛਕ ਕੇ, ਨਸ਼ੇ ਛੱਡ ਕੇ, ਜਿਨ੍ਹਾਂ ਨੇ ਕਈ ਕਈ ਲੱਖ ਦਾ, ਕਈ ਕਈ ਕਰੋੜ ਰੁਪਏ ਦਾ ਜਿਹੜਾ ਨਸ਼ਾ ਕਰ ਲਿਆ ਸੀਗਾ, ਜਿਨ੍ਹਾਂ ਨੇ ਜ਼ਮੀਨ ਜਾਇਦਾਦਾਂ ਖਤਮ ਕਰਤੀਆਂ ਆਪਦੀਆਂ, ਉਹ ਵੀ ਉਹ ਮੁਹਿੰਮ ਦੇ ਵਿੱਚ ਆ ਕੇ ਸ਼ਾਮਲ ਹੋ ਗਏ, ਨਸ਼ੇ ਛੱਡ ਕੇ ਉਹ ਵੀ ਅੰਮ੍ਰਿਤਧਾਰੀ ਗੁਰਸਿੱਖ ਬਣ ਗਏ।
ਜੀ।
ਤੇ ਉਹੀ ਪਾ ਸਕਦਾ, ਹੋਰ ਇਹਨਾਂ ਦੇ ਵੱਸ ਦੇ ਨਾ ਕਾਂਗਰਸ ਦੇ, ਨਾ ਅਕਾਲੀਆਂ ਦੇ, ਨਾ ਆਪ ਵਾਲਿਆਂ ਦਾ, ਹੋਰ ਕਿਸੇ ਦੇ ਵੱਸ ਦਾ ਕੰਮ ਕੋਈ ਨਹੀਂ ਹੈਗਾ। ਜਿਹਨੂੰ ਪੰਜਾਬ ਦਾ ਦਰਦ ਹੋਊਗਾ, ਜਿਹੜੇ ਨੂੰ ਪੰਜਾਬ ਦਾ ਨੌਜਵਾਨੀ ਦਾ ਦਰਦ ਹੋਊ, ਕਿਸਾਨੀ ਦਾ ਦਰਦ ਹੋਊ, ਉਹੀ ਆ ਕੇ ਪੰਜਾਬ ਦੇ ਮੁੱਦੇ ਹੱਲ ਕਰ ਸਕਦਾ। ਇੱਥੇ ਨਹੀਂ ਅਸੀਂ ਰੁਕਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਕੱਲਾ ਇੱਥੇ ਨਾ ਵੀ ਇਕੱਲਾ MP ਬਣ ਕੇ ਇੱਦੋਂ ਵੀ ਅਸੀਂ ਦੇਖੋ, ਜਿੰਨਾ ਚਿਰ ਉਹ ਅੰਮ੍ਰਿਤਪਾਲ ਨਹੀਂ ਉਤਰਿਆ ਸੀਗਾ ਪੋਲੀਟਿਕਸ ਦੇ ਵਿੱਚ, ਉਹ ਕਹਿੰਦਾ ਸੀ ਮੈਂ ਆਉਣਾ ਹੀ ਕੋਈ ਨਹੀਂ, ਸਾਡਾ ਇਹ ਵਿਸ਼ਾ ਹੀ ਨਹੀਂ ਹੈਗਾ, ਸਾਡਾ ਅੰਮ੍ਰਿਤ ਛਕਾਉਣਾ, ਗੁਰੂ ਕੇ ਲੜ ਲਾਉਣਾ ਅਤੇ ਜਿਹੜੀ ਖਾਲਸਾ ਰਾਜ ਦੀ ਗੱਲ ਕਰਨਾ, ਉਹ ਸਾਡਾ ਫਰਜ਼ ਆ ਅਤੇ ਉਹ ਕਰਦੇ ਰਹਾਂਗੇ। ਅਤੇ ਜੇ ਹੁਣ ਉਤਰ ਹੀ ਗਿਆ ਗਾ, ਹੁਣ ਨਾਲੇ ਬਾਦਲ ਸੁਣ ਲਏ, ਨਾਲੇ ਭਗਵੰਤ ਮਾਨ ਸੁਣ ਲਏ, ਨਾਲੇ ਆਪ ਵਾਲੇ ਸੁਣ ਲੈਣ, ਨਾ ਦੂਜੇ ਜਿਹੜੇ RSS BJP ਵਾਲੇ ਨੇ, ਕਾਂਗਰਸ, ਸਭ ਸੁਣ ਲੈਣ। ਅਤੇ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਆ, ਜਿੱਥੇ ਮਰਜ਼ੀ ਭੱਜ ਲਓ, ਪੰਥ ਦੀ ਸਰਕਾਰ ਆਉਣੀ ਆ। ਇਹ ਨਾ ਹੁਣ ਸਮਝ ਲੈਣ ਲੋਕ ਵੀ ਬਾਦਲ ਇਹ ਨਾ ਸਮਝ ਲੈ ਵੀ ਸਾਡੀ ਆਜੂ ਕਿਤੇ, ਇਹਨਾਂ ਨੂੰ ਤਾਂ ਲਵੇ ਲਵੇ ਨਹੀਂ ਲੱਗਣ ਦੇਣਾ। 117 ਦੀਆਂ 17 ਸੀਟਾਂ ਪੰਥ ਨੇ ਜਿੱਤਣੀਆਂ ਨੇ। ਆਉਣ ਦਿਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਤੇ ਜਿੱਤਣ ਦਿਓ ਭਾਈ ਸਰਬਜੀਤ ਸਿੰਘ ਮਲੋਆ ਨੂੰ, ਉਹਨਾਂ ਨੂੰ ਜਿੱਤਣ ਦਿਓ। ਜਿਹੜੇ ਦੇਖਿਓ ਫਿਰ ਬਣਨਾ ਕੀ ਆ। ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਸਾਨੂੰ ਜਿਤਾਉਣਾ ਚਾਹੀਦਾ, ਉਹ ਵੀ ਅੜ ਕੇ ਖੜ੍ਹੇ ਨੇ, ਯੋਧੇ ਨੇ ਪੰਥ ਦੇ। ਭਾਈ ਲੱਖਾ ਸਿਧਾਣਾ, ਉਹ ਵੀ ਪੂਰੀ ਪੰਜਾਬ ਦੀ ਗੱਲ ਕਰਦੇ ਨੇ, ਪੰਥ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ, ਉਹਨਾਂ ਦਾ ਵੀ ਸਾਨੂੰ ਸਾਥ ਦੇਣਾ ਚਾਹੀਦਾ। ਅਤੇ ਮੈਂ ਬਠਿੰਡੇ ਵਾਲਿਆਂ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ, ਬਠਿੰਡੇ ਵਾਲਿਓ ਦੇਖ ਲਿਓ ਕਿਤੇ ਲੱਖੇ ਸਿਧਾਣੇ ਨੂੰ ਹਰਾ ਨਾ ਦਿਓ, ਤੁਹਾਨੂੰ ਵੀ ਮਿਹਣਾ ਵੱਜ ਜੂ। ਜਿਹੜੀ ਸਿਮਰਤ ਕੌਰ ਬਾਦਲ ਆ, ਉਹ ਕਹਿੰਦੀ ਮੈਂ ਹਰ ਹਾਲ ਦੇ ਬਾਦਲ ਅੱਡੇ ਚੋਟੀ ਦਾ ਜ਼ੋਰ ਲਾ ਰਹੇ ਨੇ ਵੀ ਅਸੀਂ ਜਿੱਤਾਂਗੇ, ਅਸੀਂ ਉੱਥੇ ਵੋਟਾਂ ਖਰੀਦ ਲਾਂਗੇ। ਤੁਸੀਂ ਪੈਸੇ ਨਾਲ ਖਰੀਦੇ ਜਾਓਗੇ, ਬਾਦਲ ਦੀ ਝੋਲੀ ਇਹਨਾਂ ਦੀ ਝੋਲੀ ਡਿੱਗੋਗੇ। ਜਿਹੜੀ ਸਿਮਰਤ ਕੌਰ ਬਾਦਲ ਕਹਿੰਦੀ ਸੀ ਅੰਮ੍ਰਿਤਪਾਲ ਨੂੰ ਫੜਦੇ ਕਿਉਂ ਨਹੀਂ, ਕਿਉਂ ਨਹੀਂ ਫੜਦੇ? ਜ਼ੋਰ ਲਾਇਆ ਉਸੇ, ਰੋਲੀ ਪਿੱਟੀ ਉਸੇ ਜਾ ਕੇ ਪਾਰਲੀਮੈਂਟ ਦੇ ਵਿੱਚ, ਕਿਉਂ ਨਹੀਂ ਫੜਦੇ? ਉਹਨੇ ਅੰਮ੍ਰਿਤਪਾਲ ਨੂੰ ਕਹਿ ਕੇ ਇਹਨਾਂ ਨੇ ਸਾਰਾ ਗ੍ਰਿਫਤਾਰੀ ਇਹਨਾਂ ਨੇ ਕਰਾਈ, ਸਾਰਾ ਕੁਛ ਉਹ 'ਤੇ ਢਾਂਚਾ ਇਹਨਾਂ ਨੇ, NSA ਇਹਨਾਂ ਦੀ ਦੇਣ ਆ ਲਵਾਉਣਾ। ਜਿਹੜੇ ਬਾਦਲ ਆ ਉਹਦੀ ਵੀਡੀਓ ਕੱਢ ਕੇ ਦੇਖ ਲਓ ਵੀ ਕਿਸਾਨ ਨੇ ਜਿਹੜੇ, ਮੈਂ ਸੈਂਟਰ ਨੂੰ ਕਹਿਣਾ, ਕਿਸਾਨ ਨੇ ਜਿਹੜੇ ਇਹਨਾਂ, ਇਹ ਕਿਸਾਨੀ ਬਿਮਾਰੀ ਆ ਇੱਕ, ਇਹਨਾਂ ਨੂੰ ਹੁਣੀ ਕਾਬੂ ਕਰ ਲਓ। ਫੌਜ ਭੇਜ ਕੇ ਸੈਂਟਰ 'ਚੋਂ ਉਹਨਾਂ ਨੂੰ ਲਿਆ ਕੇ ਇਹਨਾਂ ਨੂੰ ਕੁੱਟ ਕੇ ਇੱਕ ਵਾਰੀ ਜੇਲ੍ਹਾਂ 'ਚ ਬੰਦ ਕਰ ਦਿਓ। ਇਹ ਤਾਂ ਇਹਨਾਂ ਤੋਂ ਖਹਿੜਾ ਛੁੱਟ ਜੂ, ਨਹੀਂ ਇਹਨਾਂ ਨੇ ਖਹਿੜਾ ਨਹੀਂ ਛੱਡਣਾ। ਜਿਹੜਾ ਇਹੋ ਜਿਹੇ ਬਿਆਨ ਦਿੰਦਾ, ਤੁਸੀਂ ਕਿਸਾਨੋ ਵੀਰੋ ਉਹਨਾਂ ਨੂੰ ਵੋਟਾਂ ਪਾਓਗੇ? ਜਿਹੜਾ ਤੁਹਾਡਾ ਆਪਦਾ ਲੱਖਾ ਸਿਧਾਣਾ, ਉਹਨੂੰ ਕਿਉਂ ਨਹੀਂ ਵੋਟ ਪਾਉਂਦੇ? ਹੁਣ ਇਹ ਦੇਖਣਾ ਬਠਿੰਡੇ ਦੇ ਲੋਕਾਂ ਨੇ ਵੀ ਤੁਹਾਡੇ ਵਿੱਚ ਅਣਖ ਹੈਗੀ ਆ। ਜੇ ਤਾਂ ਉੱਥੋਂ ਸਿਮਰਤ ਕੌਰ ਜਿੱਤਦੀ ਆ, ਫਿਰ ਇਹਦਾ ਮਤਲਬ ਜਿਹੜੀ ਬਠਿੰਡੇ ਵਾਲੇ ਲੋਕ ਨੇ ਉਹਨਾਂ ਦੀ ਗੈਰਤ ਅਣਖ ਮਰ ਗਈ ਆ। ਉਹ ਨਹੀਂ ਮੁੜ ਕੇ ਅਸੀਂ ਉਹਨਾਂ ਨੂੰ ਕਹਿਣਾ ਨਹੀਂ ਵੀ ਉਹ ਪੰਜਾਬੀ ਆ, ਉਹਨਾਂ ਦੇ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਆ। ਜੇ ਉਸ ਲੱਖਾ ਸਿਧਾਣਾ ਜਿੱਤਦਾ, ਫੇਰ ਸਮਝਾਂਗੇ ਵੀ ਉੱਥੇ ਵੀ ਪੰਜਾਬੀ ਬੈਠੇ ਨੇ। ਤੇ ਇੱਕ ਜਸਕਰਨ ਸਿੰਘ ਕਾਹਲ ਸਿੰਘ ਵਾਲਾ ਜਿਹੜਾ 48 ਸਾਲ ਪੰਥ ਵਾਸਤੇ ਲੜਿਆ, ਉਹਨੂੰ ਵੀ ਵੋਟ ਪਾਉਣੀ ਚਾਹੀਦੀ ਆ। ਜਿੰਨੇ ਵੀ ਹੋਰ ਨੇ ਪੰਥਕ ਲੀਡਰ ਨੇ, ਇੱਕ ਹੋਰ ਕੁਰਬਾਨੀ ਵਾਲਾ ਸਿੰਘ ਖੜਾ ਜਿਹੜਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਵੀ ਸੰਧਣਾ, ਭਾਈ ਰਛਪਾਲ ਸਿੰਘ ਸੰਧਣਾ ਦਾ ਜਿਹੜਾ ਯੋਧਾ ਹੋਇਆ ਸ਼ਹੀਦ, ਭਾਈ ਰਛਪਾਲ ਸਿੰਘ ਸੰਧਣਾ ਦਾ ਲੜਕਾ ਜਿਹੜਾ ਆਪਣੇ ਲੁਧਿਆਣੇ ਤੋਂ ਖੜਾ, ਸਾਨੂੰ ਉਹਦੀ ਵੀ ਠੋਕ ਕੇ ਸਪੋਰਟ ਕਰਨੀ ਚਾਹੀਦੀ ਹੈ। ਮੈਂ ਨੌਜਵਾਨਾਂ ਨੂੰ ਜਿੱਥੇ ਜਿਹੜੇ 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 ਹਲਕਾ ਪੈਂਦਾ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਉੱਠੋ, ਹੁਣ ਬਦਲਾਅ ਦਾ ਟਾਈਮ ਆ ਰਿਹਾ, ਬਦਲ ਦਿਓ ਸਿਸਟਮ। ਤੁਸੀਂ ਕਾਂਗਰਸ ਨੂੰ ਕਈ ਵਾਰੀ ਰਾਜ ਦੇ ਕੇ ਦੇਖ ਲਿਆ, ਕਈ ਵਾਰੀ ਇਹਨਾਂ ਦੇ MP ਜਿਤਾ ਤੇ ਇਹਨਾਂ ਨੂੰ ਰਾਜ ਭਾਗ ਦੇਤਾ ਸਰਕਾਰ ਉਹਨਾਂ ਦੀ, ਕਈ ਵਾਰੀ ਬਾਦਲ ਕਿਆਂ ਨੂੰ MP ਹੁਣ ਤੱਕ ਬਣਦੇ ਆਏ ਨੇ, ਹੁਣ ਤੱਕ ਇਹ ਮੁੱਖ ਮੰਤਰੀ ਬਾਦਲ ਕੇ ਵੀ ਬਣਦੇ ਆਏ ਨੇ, ਭਾਜਪਾ ਵਾਲੇ ਵੀ ਇੱਥੋਂ ਜਿੱਤਦੇ ਆਏ ਨੇ, ਉਹ ਵੀ ਭਾਈਵਾਲ ਰਹੇ ਨੇ ਸਰਕਾਰਾਂ ਦੇ ਵਿੱਚ। ਤੇ ਆਪ ਵਾਲਿਆਂ ਨੂੰ ਤਾਂ ਤੁਸੀਂ ਦੇਖੀ ਬੈਠੇ ਹੋ, ਇਹਨਾਂ ਦੇ ਵੀ ਹੁਣ ਸਾਡੇ ਰਾਜ ਸਭਾ 7 ਮੈਂਬਰ ਬਣਦੇ ਸੀ, 5 ਬਾਹਰੋਂ ਬਣਾਤੇ, 2 ਪੰਜਾਬ ਦੇ ਲਏ ਨੇ। ਇਹਨਾਂ ਦੀ ਸਰਕਾਰ ਆ, ਤੁਸੀਂ ਇਹ ਵੀ ਦੇਖ ਲਏ। ਹੁਣ ਐਤਕੀ ਪੰਜਾਬ ਦੇ ਵਾਸੀ, ਮੇਰੇ ਹੱਥ ਜੋੜ ਕੇ ਬੇਨਤੀ ਆ, ਸਾਰੇ ਪੰਥਕ ਜਿਹੜੇ ਪੰਥ ਦੇ ਨੁਮਾਇੰਦੇ ਖੜੇ ਨੇ, ਉਹਨਾਂ ਨੂੰ ਜਿਤਾ ਦਿਓ, ਉਹਨਾਂ ਨੂੰ ਵੋਟਾਂ ਪਾ ਦਿਓ, ਛਡਾ ਲਓ ਖਹਿੜਾ ਇਹਨਾਂ ਨੂੰ, ਕੁਛ ਨਹੀਂ ਸਮਾਰਨਾ ਤੁਹਾਡਾ। ਜਿਹੜੇ ਬਾਦਲ ਕਿਆਂ ਦੇ ਮਗਰ ਤੁਰੇ ਫਿਰਦੇ ਨੇ ਝੰਡੇ ਚੱਕੀ, ਭਾਜਪਾ ਵਾਲਿਆਂ ਦੇ ਮਗਰ ਝੱਕੀਆਂ ਝੰਡੇ ਚੱਕੀ ਫਿਰਦੇ ਨੇ, ਮੈਂ ਸਾਰਿਆਂ ਨੂੰ ਕਹਿਣਾ ਤੁਹਾਡੀ ਅਣਖ ਕਿੱਥੇ ਆ? ਤੁਹਾਡੀ ਗੈਰਤ ਮਰ ਗਈ ਕਿ ਤੁਹਾਨੂੰ ਇਹਨਾਂ ਨੇ ਟੁਕੜੇ ਛੱਡਤੇ, ਰੁਪਈਏ ਦੇ ਤੇ ਲਾਲਚ ਦੇਤਾ, ਤੁਸੀਂ ਇਹਨਾਂ ਦੇ ਮਗਰ ਝੰਡੇ ਚੱਕੀ ਫਿਰਦੇ ਹੋ। ਹਜੇ ਵੀ ਤੁਸੀਂ ਪੰਜਾਬ ਨੂੰ ਤੇ ਨਹੀਂ ਬਣੇ। ਕਦੋਂ ਤੁਹਾਡਾ ਖੂਨ ਸਫੈਦ ਹੋ ਗਿਆ? ਕਦੋਂ ਤੁਹਾਡੀ ਅਣਖ ਜਾਗੂਗੀ? ਕਦੋਂ ਤੁਸੀਂ ਪੰਜਾਬ ਦੇ ਬਹਾਦਰ ਲੋਕਾਂ ਦਾ ਜਿਹੜੀ ਅਣਖ ਆ ਉਹ ਗੈਰਤ ਜਾਗੂਗੀ? ਇਸ ਕਰਕੇ ਹੁਣ ਟਾਈਮ ਆ, ਜੇ ਐਤਕੀ ਅਸੀਂ ਵੱਡਾ ਬਦਲਾਅ ਨਾ ਲਿਆ ਸਕੇ ਪੰਥ ਨੂੰ, ਐਤਕੀ ਜਿਹੜੀ ਪੰਥਕ ਹਵਾ ਗੁਰੂ ਦੀ ਕਿਰਪਾ ਦੇ ਨਾਲ ਉਹ ਚੱਲ ਪਈ ਆ, ਨੇਰੀ ਤੂਫਾਨ ਬਣ ਕੇ ਉੱਠੂ, ਸਾਰਿਆਂ ਦਾ ਸਫਾਇਆ ਕਰ ਜੂਗੀ ਤੇ ਪੰਥ ਦੇ ਝੰਡੇ ਇੱਥੇ ਝੂਲਣਗੇ ਪੰਜਾਬ ਦੇ ਵਿੱਚ। ਇੱਥੇ ਪੰਥਕ ਹੀ ਜਿਹੜੇ ਨੁਮਾਇੰਦੇ ਨੇ ਉਹ ਜਿੱਤਣਗੇ।
ਠੀਕ ਹੈ, ਬਹੁਤ ਸ਼ੁਕਰੀਆ। Baba Raja Raj Singh ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਚਰਚਾਵਾਂ ਚੱਲ ਰਹੀਆਂ ਨੇ, ਬੜੀਆਂ ਅਹਿਮ ਸੀਟਾਂ ਨੇ ਤੇ ਉੱਥੋਂ ਕੌਣ-ਕੌਣ ਜਿੱਤੇਗਾ। ਖਡੂਰ ਸਾਹਿਬ ਦੇ ਉੱਤੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਿਆਸ ਰਾਈ ਹੈ ਕਿ ਉਹ ਜਿੱਤਣਗੇ, ਫਤਵਾ ਉਹਨਾਂ ਨੂੰ ਮਿਲੇਗਾ। ਫਰੀਦਕੋਟ ਤੋਂ, ਹੋਰ ਵੱਖਰੀਆਂ ਵੱਖਰੀਆਂ ਸੀਟਾਂ ਤੋਂ ਇਹਨਾਂ ਦਾ ਕਹਿਣਾ ਕਿ ਪੰਥਕ ਉਮੀਦਵਾਰਾਂ ਨੂੰ ਜਿਤਾਉਣਾ ਚਾਹੀਦਾ ਜਿਹੜੇ ਪੰਜਾਬ ਦੀ ਗੱਲ ਕਰਨ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਹਮਣੇ ਵੱਡੀਆਂ ਪਾਰਟੀਆਂ ਨੇ, ਕਿ ਇੰਨਾ ਸੌਖਾ ਹੋਏਗਾ ਉਹਨਾਂ ਦੇ ਨਾਲ ਜਿੱਤਣਾ, ਭਾਵੇਂ ਉਹ ਬਠਿੰਡੇ ਦੀ ਸੀਟ ਹੈ, ਭਾਵੇਂ ਹੋਰ ਵੱਖਰੀਆਂ ਵੱਖਰੀਆਂ ਸੀਟਾਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗੀ ਜਗਮੀਤ, ਧੰਨਵਾਦ।